ਬੂਟਾ ਸਿੰਘ ਬੁਰਜ ਗਿੱਲ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਬੋਲੇ
ਅੱਜ ਇੱਥੇ ਪ੍ਰੋਗਰਾਮ ਸੀਗਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਮੋਰਚਾ ਲੜਿਆ, ਘੋਲ ਲੜਿਆ, ਜਿਹਦੇ ਤਹਿਤ ਪੰਜਾਬ ਸਰਕਾਰ ਦੀ ਕੈਬਨਿਟ ਨੇ ਇਹ ਸੰਘਰਸ਼ ਦੇ ਮੂਹਰੇ ਝੁਕਦਿਆਂ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਵਾਪਸ ਲੈ ਲਈ 12-13 ਤਰੀਕ। ਉਸ ਤੋਂ ਬਾਅਦ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਸੀ ਕਿ ਜਿਹੜੀ ਪਹਿਲਾਂ ਹੀ ਸਾਡੀ ਰੈਲੀ ਰੱਖੀ ਹੋਈ ਹੈ 24 ਅਗਸਤ ਦੀ, ਜਿਹੜੀ ਮੁੱਲਾਂਪੁਰ ਸੀ ਬਦਲ ਕੇ ਸਮਰਾਲੇ ਦੇ ਵਿੱਚ ਚਲੀ ਗਈ, ਉਹਨੂੰ ਅਸੀਂ ਪਹਿਲਾਂ ਨਾਂ ਦਿੱਤਾ ਹੋਇਆ ਸੀ ਜ਼ਮੀਨ ਬਚਾਓ, ਪਾਣੀ ਬਚਾਓ, ਪੰਜਾਬ ਬਚਾਓ, ਜਿਹਦੇ ਵਿੱਚੋਂ ਇੱਕ ਮੁੱਦਾ ਇੱਕ ਵਾਰ ਵਕਤੀ ਤੌਰ ਤੇ ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਹਮਲਾ ਸੀ, ਉਹ ਅਸੀਂ ਜਿੱਤ ਚੁੱਕੇ ਹਾਂ। ਦੂਜੇ ਮੁੱਦੇ ਜਿਉਂ ਦੇ ਤਿਉਂ ਖੜੇ ਨੇ। ਅਸੀਂ ਇਸ ਜਿਹੜੀ ਰੈਲੀ ਹੈ, ਇਹਨੂੰ ਜੇਤੂ ਰੈਲੀ ਦਾ ਨਾਮ ਵੀ ਦਿੰਦੇ ਆ ਕਿ ਸੰਯੁਕਤ ਮੋਰਚੇ ਦੀ ਇਹ ਦੂਜੀ ਇਤਿਹਾਸਕ ਜਿੱਤ ਹੈ। ਪਹਿਲੀ ਕਾਲੇ ਕਾਨੂੰਨ ਰੱਦ ਕਰਵਾਉਣਾ ਤੇ ਦੂਜੀ ਪੰਜਾਬ ਸਰਕਾਰ ਵੱਲੋਂ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਵਾਉਣਾ, ਇਹ ਦੂਜੀ ਇਤਿਹਾਸਕ ਵੱਡੀ ਜਿੱਤ ਹੈ। ਇਸ ਕਰਕੇ ਅਸੀਂ ਇਹ ਜਿਹੜਾ ਇਕੱਠ ਹੋਊਗਾ, ਇਹ ਇਕੱਠ ਵੀ ਇਤਿਹਾਸਕ ਹੋਊਗਾ। ਮੈਨੂੰ ਲੱਗਦਾ ਕਿ ਸ਼ਾਇਦ ਪੰਜਾਬ ਦੇ ਵਿੱਚ ਐਡਾ ਇਕੱਠ ਪਹਿਲਾਂ ਹੋਇਆ ਹੋਵੇ, ਜਿਹੜਾ 24 ਤਰੀਕ ਨੂੰ ਸਮਰਾਲਾ ਦੀ ਮੰਡੀ ਦੇ ਵਿੱਚ ਇਕੱਠ ਹੋਣਾ, ਜਿੱਥੇ ਅਸੀਂ ਪਹਿਲਾਂ ਐਲਾਨ ਕਰਨਾ ਸੀ ਕਿ ਜੇ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੁੰਦੀ ਤਾਂ ਅਗਲਾ ਐਲਾਨ ਕਰਨਾ ਸੀ ਅਸੀਂ, ਇਹਨਾਂ ਨੂੰ ਘੇਰੋ ਤੇ ਭਜਾਓ। ਹੁਣ ਜਿਹੜੇ ਬਾਕੀ ਰਹਿੰਦੇ ਮੁੱਦੇ ਆ, ਜਿਵੇਂ ਟਰੰਪ ਮੁਕਤ ਵਪਾਰ ਸਮਝੌਤਾ ਕਰਨ ਜਾ ਰਿਹਾ, ਪਾਣੀਆਂ ਦਾ ਮਸਲਾ ਖੜਾ ਹੈ, ਕਰਜ਼ੇ ਦਾ ਮਸਲਾ ਖੜਾ ਹੈ, ਇੱਕ ਜਿਹੜਾ ਸਹਿਕਾਰਤਾ ਵਿਭਾਗ ਪੰਜਾਬ ਦਾ ਸੀ, ਉਹ ਕੇਂਦਰ ਸਰਕਾਰ ਨੇ ਆਪਣੇ ਅਧੀਨ ਲੈ ਲਿਆ, ਉਹ ਮੁੱਦਾ ਖੜਾ ਹੈ। ਇਹਨਾਂ ਜਿਹੜੇ ਮੁੱਦੇ ਹੈ, ਇਹ ਭਖਵੇਂ ਮੁੱਦਿਆਂ ਤੇ ਅਸੀਂ ਚਰਚਾ ਕਰਕੇ ਅੱਗੇ ਅਗਲੇ ਪ੍ਰੋਗਰਾਮ ਦੇਵਾਂਗੇ। ਹੁਣ ਉਹਨਾਂ ਨੂੰ ਸੰਬੋਧਿਤ ਹੋਵਾਂਗੇ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ।
ਮੈਂ ਕੁਲਵਿੰਦਰ ਸਿੰਘ ਸ਼ੁਕਰਾ, ਇਕਾਈ ਪ੍ਰਧਾਨ ਸ਼ੁਕਰਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੂਟਾ ਸਿੰਘ ਬੁਰਜਗਿੱਲ। ਜਿਹੜੇ ਸਾਡੇ ਲੈਂਡ ਪੂਲਿੰਗ ਨੀਤੀ ਵਿੱਚ ਸਾਡੀ ਜ਼ਮੀਨ ਵੀ ਸਾਡੇ ਪਿੰਡ ਦੀ ਆਉਂਦੀ, ਸ਼ੁਕਰਾਂ ਦੀ ਜ਼ਮੀਨ ਵੀ ਆਉਂਦੀ ਸੀ। ਮੇਰੇ ਨਾਲ ਲਲਤੋਂ ਇਕਾਈ ਦੇ ਪ੍ਰਧਾਨ ਵੀ ਖੜੇ ਨੇ, ਇਹਨਾਂ ਦੀ ਜ਼ਮੀਨ ਵਿੱਚ ਹੀ ਆਉਂਦੀ ਸੀ ਤੇ ਅਸੀਂ ਇਸ ਦਾ ਵਰਕ ਡਟ ਕੇ ਵਿਰੋਧ ਕੀਤਾ। ਅਸੀਂ ਪੀਟੀਸੀ ਦੇ ਜ਼ਰੀਏ ਅੱਗੇ ਵੀ ਤੁਹਾਡੇ ਨਾਲ ਹੋਈ ਸੀ ਗੱਲਬਾਤ। ਅਸੀਂ ਇਹਨਾਂ ਦੀ ਇੱਕ ਸੈਂਸਰ ਪੈਨਲ ਵਿੱਚ 8 ਤਰੀਕ ਦੀ ਇੱਕ ਮੀਟਿੰਗ ਰੱਖੀ ਸੀ, ਜਿਸ ਵਿੱਚ ਅਸੀਂ ਆਪਣੇ ਮੁੰਡੀਆਂ ਸਾਹਿਬ, ਅਮਨ ਅਰੋੜਾ ਜੀ ਤੇ ਭਗਵੰਤ ਮਾਨ ਜੀ, ਇਹਨਾਂ ਨੂੰ ਇਸ ਤੇ ਬੁਲਾਇਆ ਸੀ। ਇਹਨਾਂ ਨੇ ਚੇਅਰ ਲਾਈ ਸੀ ਵੀ ਸਾਨੂੰ ਲੈਂਡ ਪੂਲਿੰਗ ਬਾਰੇ ਸਮਝਾਓ ਤਾਂ ਕਿ ਅਸੀਂ ਪਤਾ ਲੱਗੇ ਸਾਨੂੰ ਇਹ ਪਾਲਿਸੀ ਕਿੱਦਾਂ ਗੁਰਨਾਪਤੀ ਬਣਾਉਣੀ ਚਾਹੁੰਦੀ ਆ। ਪਰ ਉਹ ਉੱਥੇ ਸਾਡੇ 8 ਤਰੀਕ ਨੂੰ ਸੈਂਸਰ ਪੈਨਲ ਵਿੱਚ ਨਹੀਂ ਪਹੁੰਚੇ, ਉਸ ਦੀ ਸਾਡੀ ਗੱਲਾਂ ਦਾ ਜਵਾਬ ਨਹੀਂ ਦੇ ਸਕੇ। ਅਸੀਂ ਤਾਂ ਇਹੀ ਸਮਝਦੇ ਕਿ ਉਹਨਾਂ ਨੂੰ ਜਵਾਬ ਹੈ ਨਹੀਂ ਗਾ, ਤਾਂ ਹੀ ਉਹ ਆਏ ਨਹੀਂ। ਉਸ ਤੋਂ ਬਾਅਦ ਸਾਡੇ ਜਿਹੜੇ ਐਸਕੇਐਮ ਨੇ ਸਾਡੇ ਯੂਨੀਅਨਾਂ ਨੇ ਤੇ ਆਪਣੇ 24 ਤਰੀਕ ਦੀ ਰੈਲੀ ਰੱਖੀ ਸੀਗੀ, ਆਪਣੀ ਮਹਾਂ ਪੰਚਾਇਤ ਰੱਖੀ ਹੈ ਉੱਥੇ ਸਮਰਾਲੇ ਵਿਖੇ। ਅਸੀਂ ਉੱਥੇ ਬੈਗ ਰੱਖਿਆ, ਬਾਅਦ ਉਹਨਾਂ ਨੇ ਆਪਣੇ ਵਾਪਸ ਰੈਲੀ, ਸਕੂਟਰ, ਟਰੈਕਟਰ ਮਾਰਚ ਕੀਤਾ। ਸਾਡੇ ਜਥੇਬੰਦੀਆਂ ਨੇ ਬਹੁਤ ਇਸਦਾ ਸਹਿਯੋਗ ਦਿੱਤਾ, ਪਰ ਅਸੀਂ ਹੁਣ 24 ਤਰੀਕ ਦੀ ਰੈਲੀ ਨੂੰ, ਮਹਾਪੰਚਾਇਤ ਨੂੰ ਪੂਰੀ ਤਰ੍ਹਾਂ ਕਾਮਯਾਬ ਕਰਾਂਗੇ।